ਤੇ ਫਿਰ ਕਿਹੜਾ ਰਾਗੀ ਸੀ, ਉਹਨੇ ਉੱਥੇ ਵਿੱਚ ਕਦੋਂ ਆਸ਼ੀਰਵਾਦ ਦੇ ਨਾਲ ਉਹਨੇ ਪੈਰੀਂ ਹੱਥ ਲਾ ਰਿਹਾ, ਬਹਿੰਦਾ ਪੈਰੀਂ ਹੱਥ ਲਾ ਰਿਹਾ ਗੁਰੂ ਦੀ ਹਜ਼ੂਰੀ 'ਚ ਗੁਰੂ ਦਾ ਕੀਰਤਨੀਆ ਇੱਕ ਕੌਮ ਦੇ ਵਿਰੋਧੀ ਦੇ ਨਹੀਂ, ਕੱਟੜ ਵਿਰੋਧੀ ਸਿੱਖ ਧਰਮ ਦੇ ਆਪਣਾ ਰਸੂਲਪੁਰ ਵੀ ਤੇ ਸ਼ਾਸਤਰੀ ਵੀ, ਤੇ ਉਹਨਾਂ ਨੂੰ ਸੱਦ ਕੇ ਸਾਡੇ ਜ਼ਖਮਾਂ ਤੇ ਨਮਕ ਪਾਉਣਾ ਸੀਗਾ।
ਜੀ। ਜੀ,
ਬਹਿਰੂਪੀਆ ਬਣ ਕੇ ਹਰਜੀਤ ਨੂੰ ਇਹ ਸਾਡੇ ਹੀ ਪੰਥ ਦੇ ਬਰਖਲਾਫ ਬੋਲਦਾ, ਅਸੀਂ ਕੀ ਕਹਿ ਸਕਦੇ ਹਾਂ? ਇਸ ਕਰਕੇ ਪਤਾ ਨਹੀਂ ਗੁਰੂ ਨੇ ਪਤਾ ਨਹੀਂ ਕਿਹੜੇ ਸਿੰਘ ਤੋਂ ਇਹਦੀ ਵੀ ਸੇਵਾ ਲੈ ਲੈਣੀ। ਅਸੀਂ ਤਾਂ ਆਪਦੇ ਦੇਸ਼ ਪੰਜਾਬ ਨੂੰ ਆਜ਼ਾਦ, ਜਿਹਦਾ ਨਾਂ ਭਾਵੇਂ ਖਾਲਿਸਤਾਨ ਰੱਖ ਲਈਏ, ਠੀਕ ਹੈ ਨਾ, ਇਹ ਸਾਡੀ ਧਰਤੀ, ਸਾਡੀ ਗੁਲਾਮ, ਅਸੀਂ ਆਪ ਦੀ ਧਰਤੀ ਨੂੰ, ਤੂੰ ਇਹ ਧਰਤੀ ਦਾ ਕੀ ਲੱਗਦਾ? ਸਗੋਂ ਇਹ ਸਾਡੀ ਧਰਤੀ ਤੇ ਇਹਨਾਂ ਨੇ ਘੁਸਪੈਠ ਕੀਤੀ, ਹਿੰਦੁਸਤਾਨ ਦੀ ਧਰਤੀ ਨਹੀਂ ਗੀ ਇਹ, ਇਹ ਦੇਸ਼ ਪੰਜਾਬ ਦੀ ਧਰਤੀ ਹੈ। ਤੁਸੀਂ
ਇੱਕ ਨਿਹੰਗ ਬਾਣਾ ਪਾਇਆ, ਉਹਦੇ ਦਸਤਾਰ ਬੰਨ੍ਹ ਰਿਹਾ ਉਹਦੇ ਨਿਹੰਗ ਇੱਕ ਬਾਣਾ ਪਾ ਕੇ ਜਿਹੜਾ ਕਹਿ ਰਿਹਾ ਹਰਿਮੰਦਰ ਸਾਹਿਬ ਨੂੰ ਢਾਹ ਕੇ ਅਸੀਂ ਵਿਸ਼ਨੂੰ ਦਾ ਮੰਦਿਰ ਬਣਾਵਾਂਗੇ, ਉਸੇ ਬੰਦੇ ਨੂੰ ਬਾਣਾ ਵਾਲਾ ਬੰਦਾ ਇੱਕ ਦਸਤਾਰ ਬੰਨ੍ਹ ਰਿਹਾ, ਉਸੇ ਬੰਦੇ ਨੂੰ ਹੀ ਸੰਗਤ ਦੇ ਵਿੱਚ ਖਿਲਾਰ ਕੇ ਤੇ ਉਹਨੂੰ ਕਿਹਾ ਕਿ ਸਾਰੀ ਗੁਰੂ ਦੀ ਹਜ਼ੂਰੀ ਵਿੱਚ ਸੰਗਤਾਂ ਨੂੰ ਆਸ਼ੀਰਵਾਦ ਦਿਓ।
ਜੀ, ਹਾਂਜੀ
ਮੈਂ ਸ਼੍ਰੀ ਦਰਬਾਰ ਸਾਹਿਬ ਨੂੰ ਜਿਵੇਂ ਅਸੀਂ ਅਯੋਧਿਆ ਨੂੰ ਬਾਬਰੀ ਮਸਜਿਦ ਢਾਹ ਕੇ ਉੱਥੇ ਰਾਮ ਮੰਦਿਰ ਬਣਾਇਆ ਹੈ, ਤੇ ਅਸੀਂ ਦਰਬਾਰ ਸਾਹਿਬ ਨੂੰ ਵਿਸ਼ਨੂੰ ਦਾ ਮੰਦਿਰ ਬਣਾ ਕੇ ਇੱਥੇ ਪੂਜਾ ਕਰਾਂਗੇ। ਗੌਰਮੈਂਟ ਤਾਂ ਉਹਨੂੰ ਨਕਲੀ ਕਰਾਰ ਦਿੱਤਾ ਹੋਇਆ ਹੈ, ਬਹਿਰੂਪੀਆ ਕਿਹਾ ਹੋਇਆ, ਬਹਿਰੂਪੀਆ ਦਾ ਕੋਈ ਧਰਮ ਨਹੀਂ ਹੁੰਦਾ।
ਕਿਹਦੇ ਵੱਲੋਂ ਮਹਾਂਪੁਰਖ ਕਿਹਾ ਗਿਆ?
ਉੱਥੇ ਕਿਹੜਾ ਅਮਰਜੀਤ ਸਿੰਘ ਸਟੇਟ ਸੈਕਟਰੀ ਸੀ, ਉਹਦੇ ਵੱਲੋਂ ਕਿਹਾ ਗਿਆ।
ਜੀ ਜੀ।
ਜਿਹੜਾ ਹੈਗਾ ਰਸੂਲਪੁਰ, ਉਹ ਆਏ ਦਿਨ ਹੀ ਸਿੱਖ ਕੌਮ ਦੇ ਖਿਲਾਫ ਇੰਨੀ ਜ਼ਹਿਰ ਉਗਲਦਾ, 24 ਘੰਟੇ ਜ਼ਹਿਰ ਉਗਲਦਾ ਹੈ।
ਜੀ, ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਦੋਸਤੋ, ਆਏ ਦਿਨ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸੋ ਗੱਲ ਕਰਦੇ ਹਾਂ ਗੁਰੂ ਹਰਸਹਾਇ ਦੇ ਵਿੱਚ ਕਾਂਗਰਸੀ ਆਗੂ ਰਮਿੰਦਰ ਸਿੰਘ ਆਮਲਾ ਦੇ ਵੱਲੋਂ ਇੱਕ ਸਮਾਗਮ ਕਰਾਇਆ ਗਿਆ, ਲੜਕੀਆਂ ਦੀ ਸ਼ਾਦੀਆਂ ਕਰਾਈਆਂ ਗਈਆਂ। ਉੱਥੇ ਧੀਰੇਂਦਰ ਸ਼ਾਸਤਰੀ ਬਾਬਾ ਬਾਗੇਸ਼ਵਰ ਨੂੰ ਬੁਲਾਇਆ ਗਿਆ। ਨਾਲ ਹੀ ਜਿਹੜੇ ਸਿੱਖ ਕੌਮ ਦੇ ਵਿਰੁੱਧ ਵੱਡੇ ਵੱਡੇ ਬਿਆਨ ਦਿੰਦੇ ਨੇ ਬਾਬਾ ਹਰਜੀਤ ਸਿੰਘ ਰਸੂਲਪੁਰੀਆ। ਸੋ ਗੱਲਬਾਤ ਕਰਾਂਗੇ, ਅੱਜ ਸਿੱਖ ਜਥੇਬੰਦੀਆਂ ਪਹੁੰਚੀਆਂ ਹੈਗੀਆਂ ਨੇ ਐਸਐਸਪੀ ਸਾਹਿਬ ਦੇ ਦਫ਼ਤਰ ਫਿਰੋਜ਼ਪੁਰ ਦੇ ਵਿੱਚ। ਅਸਲ ਵਿੱਚ ਕਾਰਨ ਹੈ, ਮੁੱਦਾ ਕੀ ਹੈਗਾ, ਕਿਉਂ ਇਹਨਾਂ ਨੂੰ ਦਰਖਾਸਤ ਦੇਣੀ ਪਈ ਉਹਨਾਂ ਦੇ ਵਿਰੁੱਧ, ਕਿਉਂ ਪਰਚਾ ਕਰਾਉਣਾ ਚਾਹੁੰਦੇ ਨੇ ਹੈਗੇ ਨੇ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਗੱਲ ਹੈਗੀ ਵੀ ਸਿੱਖ ਕੌਮ ਦੇ ਉੱਪਰ ਜਦੋਂ ਵੀ ਕੋਈ ਵਿਰੋਧੀ ਹੈਗੇ ਨੇ ਜਾਂ ਮਾੜੇ ਅਨਸਰ ਹੈਗੇ ਨੇ, ਤੁਹਾਡੇ ਤੇ ਸਿੱਖ ਕੌਮ ਤੇ ਵੱਡੇ ਵੱਡੇ ਸਵਾਲ ਕਰਦੇ ਹੈਗੇ ਨੇ, ਫਿਰ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਜਾਂਦੇ ਹੈਗੇ ਨੇ। ਜਿਵੇਂ ਹੁਣ ਜਿਹੜਾ ਗੁਰੂ ਸਾਹਿਬ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਜਿਹੜੇ ਲੋਕ ਵਿਰੋਧੀ ਹੈਗੇ ਨੇ ਉਹਨਾਂ ਨੂੰ ਮਹਾਂਪੁਰਖ ਕਿਹਾ ਗਿਆ, ਇੰਨੇ ਵੱਡੇ ਸ਼ਬਦ ਬੋਲੇ ਗਏ, ਕਿਵੇਂ ਵੇਖਦੇ ਹੋ?
ਇਸੇ ਗੱਲ ਕਿ ਅੱਜ ਸਾਰੀ ਕੌਮ ਦੇ ਹਿਰਦੇ ਵਲੂੰਧਰੇ ਕੇ ਵੱਖੋ ਵੱਖ ਦੇਸ਼ਾਂ ਚੋਂ ਵਿਦੇਸ਼ਾਂ ਚੋਂ ਸਿੱਖ ਸੰਗਤਾਂ ਦੇ ਫੋਨ ਆਏ। ਅੱਜ ਫਿਰੋਜ਼ਪੁਰ ਦੀਆਂ ਸਿੱਖ ਜਥੇਬੰਦੀਆਂ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਇੰਟਰਨੈਸ਼ਨਲ ਪੰਥਕ ਦਲ ਏਕ ਨੂਰ ਖਾਲਸਾ ਫੌਜ ਤੇ ਹੋਰ ਜਥੇਬੰਦੀਆਂ ਪਿੱਛੇ ਸਿੰਘ ਆ ਰਹੇ ਨੇ ਅਜੇ ਵੀ।
ਜੀ ਭਾਈ, ਹਾਂਜੀ ਹਾਂਜੀ।
ਤੇ ਅੱਜ ਵਿਚਾਰ ਕਰਕੇ ਇੱਕ ਦਰਖਾਸਤ ਐਸਐਸਪੀ ਫਿਰੋਜ਼ਪੁਰ ਨੂੰ ਦਿੱਤੀ ਆ ਤੇ ਜਿਹੜੇ ਉਸ ਸਮਾਗਮ ਵਿੱਚ ਬੇਸ਼ੱਕ ਉਹਨੇ ਵਿਆਹ ਕਰਾਇਆ, ਚੰਗਾ ਕੰਮ ਕੀਤਾ ਹੈ। ਇੱਥੇ ਪੰਜਾਬ 'ਚ ਬੜੇ ਸੰਤ ਮਹਾਂਪੁਰਖ ਨੇ, ਹਿੰਦੂ ਧਰਮ ਦੇ ਤੇ ਸਿੱਖ ਧਰਮ ਦੇ ਹੈਗੇ ਨੇ।
ਜੀ ਭਾਈ ਸਾਹਿਬ।
ਜੇ ਤੂੰ ਸੱਦਣੇ ਸੀ ਤੇ ਹੋਰ ਮਹਾਂਪੁਰਖ ਸਿੱਖ ਕੌਮ ਦੇ ਬੁਲਾ ਲੈਂਦਾ, ਹਿੰਦੂ ਧਰਮ ਦੇ ਕਿੰਨੇ ਮਰਜ਼ੀ ਸੰਤ ਬੁਲਾ ਲਓ, ਸਾਨੂੰ ਕੀ ਇਤਰਾਜ਼ ਸੀ? ਜੋ ਤੂੰ ਕਰਨਾ ਹੀ ਹੈ।
ਜੀ।
ਦੋਨੇ ਹੀ ਸਿੱਖ ਕੌਮ ਦੇ ਵਿਰੋਧੀ ਨੇ। ਜਿਹੜਾ ਹੈਗਾ ਰਸੂਲਪੁਰ, ਉਹ ਆਏ ਦਿਨ ਹੀ ਸਿੱਖ ਕੌਮ ਦੇ ਖਿਲਾਫ ਇੰਨੀ ਜ਼ਹਿਰ ਉਗਲਦਾ, 24 ਘੰਟੇ ਜ਼ਹਿਰ ਉਗਲਦਾ ਹੈ।
ਜੀ ਜੀ।
ਸਿੱਖ ਧਰਮ ਦੀ ਫਤਿਹ ਦੇ ਖਿਲਾਫ ਬੋਲਦਾ ਹੈ। ਪਹਿਲੋਂ ਸ਼੍ਰੀ ਰਾਮ ਬੋਲਦਾ, ਫਿਰ ਫਤਿਹ ਬੁਲਾਉਂਦਾ ਹੈ। ਜਥੇਦਾਰ ਅਕਾਲ ਤਖਤ ਸਾਹਿਬ ਦੇ ਖਿਲਾਫ, ਨਿਹੰਗ ਸਿੰਘ ਜਥੇਬੰਦੀ ਦੇ ਖਿਲਾਫ, ਅਖੀਰੀ ਅਕਾਲ ਤਖਤ ਸਾਹਿਬ ਨੂੰ ਉਹਨੂੰ ਬਰੂਪੀਆ ਨਕਲੀ ਨਿਹੰਗ ਦਾ ਖਿਤਾਬ ਮਿਲਿਆ ਹੋਇਆ, ਛੇਕਿਆ ਹੋਇਆ ਅਕਾਲ ਤਖਤ ਸਾਹਿਬ ਤੋਂ ਬੰਦਾ ਤੇ ਉਹਨੂੰ ਸਮਾਗਮ ਦੇ ਵਿੱਚ ਬੁਲਾ ਕੇ ਸਟੇਜ ਸੈਕਟਰੀ ਬੁਲਾਇਆ ਜਾਂਦਾ ਹੈ।
ਜੀ।
ਸਿੰਘ ਸਾਹਿਬ ਮਹਾਂਪੁਰਖ ਹਰਜੀਤ ਸਿੰਘ ਰਸੂਲਪੁਰ ਪਹੁੰਚੇ ਨੇ। ਵੀ ਕਿਦੋਂ ਉਹ ਕਿੱਧਰ ਦਾ ਮਹਾਂਪੁਰਖ ਤੇ ਕਿੱਧਰ ਦਾ ਉਹ ਸਿੰਘ ਸਾਹਿਬ ਆ?
ਜੀ।
ਗੌਰਮੈਂਟ ਤਾਂ ਉਹਨੂੰ ਨਕਲੀ ਕਰਾਰ ਦਿੱਤਾ ਹੋਇਆ ਹੈ, ਬਰੂਪੀਆ ਕਿਹਾ ਹੋਇਆ। ਬਰੂਪੀਆ ਦਾ ਕੋਈ ਧਰਮ ਨਹੀਂ ਹੁੰਦਾ।
ਕਿਹਦੇ ਵੱਲੋਂ ਮਹਾਂਪੁਰਖ ਕਿਹਾ ਗਿਆ?
ਉੱਥੇ ਕਿਹੜਾ ਅਮਰਜੀਤ ਸਿੰਘ ਸਟੇਜ ਸੈਕਟਰੀ ਸੀ, ਉਹਦੇ ਵੱਲੋਂ ਕਿਹਾ ਗਿਆ।
ਜੀ ਜੀ।
ਤੇ ਉਹਨਾਂ ਕਹਾਇਆ ਗਿਆ ਕਿ ਨਾ ਸਮਾਗਮ ਕਰਾਉਣਾ ਨਾ ਮਿਲੇ।
ਜੀ ਜੀ।
ਤੇ ਦੂਸਰੀ ਗੱਲ, ਜਿਹੜਾ ਉਹ ਬਾਬਾ ਦੂਜਾ ਆਇਆ ਸੀ ਆਪਣਾ ਸ਼ਾਸਤਰੀ ਜੀ, ਧੀਰੇਂਦਰ ਸ਼ਾਸਤਰੀ, ਉਹਨੇ ਅੱਜ ਤੋਂ ਕੁਝ ਚਿਰ ਪਹਿਲਾਂ ਬੜੇ ਬਿਆਨ ਦਿੱਤੇ ਸੀ, ਮੈਂ ਸ਼੍ਰੀ ਦਰਬਾਰ ਸਾਹਿਬ ਨੂੰ ਜਿਵੇਂ ਅਸੀਂ ਯੋਧਿਆਂ ਨੂੰ ਬਾਬਰੀ ਮਸਜਿਦ ਢਾਹ ਕੇ ਉੱਥੇ ਰਾਮ ਮੰਦਿਰ ਬਣਾਇਆ ਹੈ, ਤੇ ਅਸੀਂ ਦਰਬਾਰ ਸਾਹਿਬ ਨੂੰ ਵਿਸ਼ਨੂੰ ਦਾ ਮੰਦਿਰ ਬਣਾ ਕੇ ਇੱਥੇ ਪੂਜਾ ਕਰਾਂਗੇ ਕੁਝ ਚਿਰ ਠਹਿਰ ਕੇ।
ਹਾਂਜੀ, ਧੀਰੇਂਦਰ ਸ਼ਾਸਤਰੀ,
ਉਦੋਂ ਵੀ ਕੌਮ ਨੇ ਵਿਰੋਧ ਕੀਤਾ ਤੇ ਉਸੇ ਬੰਦੇ ਨੂੰ ਹੀ ਸੰਗਤ ਦੇ ਵਿੱਚ ਖਿਲਾਰ ਕੇ, ਤੇ ਉਹਨੂੰ ਕਿਹਾ ਕਿ ਸਾਰੀ ਸੰਗਰੂ ਦੀ ਹਜ਼ੂਰੀ ਵਿੱਚ ਸੰਗਤਾਂ ਨੂੰ ਆਸ਼ੀਰਵਾਦ ਦਿਓ।
ਹਾਂਜੀ,
ਤੇ ਫਿਰ ਕਿਹੜਾ ਰਾਗੀ ਸੀ, ਉਹਨੇ ਉੱਥੇ ਵਿੱਚ ਜਦੋਂ ਆਸ਼ੀਰਵਾਦ ਦੇ ਨਾਲ ਉਹਨੇ ਪੈਰੀ ਹੱਥ ਲਾ ਰਿਹਾ, ਪੈਂਦਾ ਪੈਰੀ ਹੱਥ ਲਾ ਰਿਹਾ ਗੁਰੂ ਦੀ ਹਜ਼ੂਰੀ 'ਚ ਗੁਰੂ ਦਾ ਕੀਰਤਨੀਆਂ ਇੱਕ ਕੌਮ ਦੇ ਵਿਰੋਧੀ ਦੇ।
ਜੀ।
ਇਹ ਗੱਲਾਂ ਤੋਂ ਸਾਡੀ ਕੌਮ ਦੇ ਹਿਰਦੇ ਵਲੂੰਧਰੇ ਗਏ ਨੇ ਵੀ ਕਿਹੜੇ ਇੱਕ ਤੋਂ ਬਾਬੇ ਤੇ, ਇੱਕ ਕਿਹੜੀ ਕਮੇਟੀ ਆ, ਚਾਹੇ ਉਹਦੇ ਰਵਿੰਦਰ ਆਵਲਾ ਹੈ, ਚਾਹੇ ਉਹ ਆਪਣਾ ਕਿਹੜਾ ਰਾਗੀ ਆ, ਕਿੰਨੇ ਕਿਹਾ ਆਸ਼ੀਰਵਾਦ ਦਿਓ, ਤੇ ਜਿੰਨੇ ਉਹਨੂੰ ਛੇਕੇ ਬੰਦੇ ਨੂੰ ਮਹਾਂਪੁਰਖ ਕਿਹਾ ਹੈ, ਇਹਨਾਂ ਸਾਰੇ ਦੋਸ਼ੀਆਂ ਤੇ ਪਰਚਾ ਦਰਜ ਕੀਤਾ ਜਾਵੇ।
ਹਾਂਜੀ, ਹਾਂਜੀ,
ਤੇ ਇਹ ਗੱਲ ਸਾਡੀ ਅੱਜ ਦੀ ਇਹ ਮੰਗ ਹੈ ਵੀ ਉਹਨਾਂ ਦੇ ਦੋਸ਼ੀਆਂ ਸਾਰਿਆਂ ਤੇ ਪਰਚਾ ਦਰਜ ਕੀਤਾ ਜਾਵੇ।
ਪ੍ਰਧਾਨ ਸਾਹਿਬ, ਜਿਹੜੀ ਉੱਥੇ ਕਮੇਟੀ ਸੀਗੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਿੱਤੇ ਹੈਗੇ ਨੇ, ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਵੀ ਧੀਰੇਂਦਰ ਸ਼ਾਸਤਰੀ ਆਉਣਾ ਹੈ।
ਵੇਖੋ ਨਾ, ਸਭ ਪਤਾ ਹੈ ਕਦੋਂ ਉਧਰ। ਚਲੋ ਅਸੀਂ ਉਹ ਗੱਲ ਨਹੀਂ ਕਰਦੇ, ਅਸੀਂ ਤਾਂ ਕਿਹੜੀ ਸਾਨੂੰ ਗੱਲ ਤਾਂ ਅਸੀਂ ਗੱਲ ਤੇ ਕਰਾਂਗੇ ਜੋ ਕਮੇਟੀਆਂ ਦਿੰਦੀਆਂ ਨੇ। ਉੱਥੇ ਅੰਮ੍ਰਿਤਧਾਰੀ ਬੜੇ ਸੀ।
ਹਾਂਜੀ।
ਇੱਕ ਨਿਹੰਗ ਬਾਣਾ ਪਾਇਆ, ਉਹਦੇ ਦਸਤਾਰ ਬੰਨ ਰਿਹਾ ਉਹਦੇ ਨਿਹੰਗ ਇੱਕ ਬਾਣਾ ਪਾ ਕੇ ਜਿਹੜਾ ਕਹਿ ਰਿਹਾ ਹਰਿਮੰਦਰ ਸਾਹਿਬ ਨੂੰ ਢਾਹ ਕੇ ਅਸੀਂ ਵਿਸ਼ਨੂੰ ਦਾ ਮੰਦਿਰ ਬਣਾਵਾਂਗੇ, ਉਸੇ ਬੰਦੇ ਨੂੰ ਬਾਣਾ ਵਾਲਾ ਬੰਦਾ ਇੱਕ ਦਸਤਾਰ ਬੰਨ ਰਿਹਾ।
ਜੀ।
ਸਾਡੇ ਹਿਰਦੇ ਵੱਲੋਂ ਇਹੋ ਜਿਹੇ ਨਿਹੰਗਾਂ ਤੇ ਕਾਰਵਾਈ ਹੋਣੀ ਚਾਹੀਦੀ, ਕਰਾਵਾਂਗੇ ਅਸੀਂ। ਅੱਜ ਤਾਂ ਇੱਥੇ ਦੋ ਚਾਰ ਜਥੇਬੰਦੀਆਂ ਆਈਆਂ ਨੇ, ਤੇ ਅਸੀਂ ਮੰਗ ਪੱਤਰ ਦਿੱਤਾ ਹੈ।
ਹਾਂਜੀ,
ਜੇ ਥੋੜੇ ਦਿਨਾਂ 'ਚ ਪਰਚਾ ਦਰਜ ਹੋ ਗਿਆ ਠੀਕ ਆ, ਨਹੀਂ ਤਾਂ ਵੱਡੇ ਲੈਵਲ ਤੇ ਪੂਰੀ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਾਂਗੇ, ਇਕੱਠ ਵੱਡਾ ਰੱਖਾਂਗੇ ਤੇ ਫਿਰੋਜ਼ਪੁਰ 'ਚ ਚਾਹੇ ਤੁਹਾਨੂੰ ਜੋ ਵੀ ਕਰਨਾ ਵਾ ਕਰਾਂਗੇ ਜੀ।
ਜੀ ਜੀ।
ਹਾਂਜੀ ਹਾਂਜੀ।
ਠੀਕ ਹੈ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿਸ ਤਰ੍ਹਾਂ ਗੁਰੂ ਸਾਹਿਬ ਦੇ ਵਿੱਚ ਜਿਹੜਾ ਘਟਨਾ ਵਾਪਰੀ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਸੋ ਕਿਵੇਂ ਲੱਗਦਾ ਤੁਹਾਨੂੰ?
ਵੇਖੋ, ਸਭ ਤੋਂ ਪਹਿਲਾਂ ਤਾਂ ਕਮੇਟੀ ਦੀ ਨਲਾਇਕੀ, ਜਿਹੜੀ ਉੱਥੋਂ ਦੀ ਕੋਈ ਕਮੇਟੀ ਬਣੀ ਆ, ਮੈਂ ਸਮਝਦਾ ਸਭ ਤੋਂ ਪਹਿਲਾਂ ਕਮੇਟੀ ਦੀ ਨਲਾਇਕੀ ਹੈ ਕਿ ਜਿਸ ਤਰ੍ਹਾਂ ਪ੍ਰੋਗਰਾਮ ਜਿਹੜਾ ਉਹਨਾਂ ਉਹ ਲਿਖਿਆ ਸੀਗਾ, ਜੇ ਤਾਂ ਉਹਨਾਂ ਨੇ ਨਿਰੋਲ RSS ਦਾ ਪ੍ਰੋਗਰਾਮ ਲਿਖਿਆ ਸੀਗਾ ਤੇ ਉਹਨਾਂ ਨੂੰ ਕੇਵਲ ਤੇ ਕੇਵਲ ਉਹੀ ਪ੍ਰੋਗਰਾਮ ਰੱਖਣਾ ਚਾਹੀਦਾ ਸੀ, ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਸਰੂਪ ਲੈ ਕੇ ਉੱਥੇ ਜਾਣਾ ਨਹੀਂ ਚਾਹੀਦਾ ਦੂਜੀ ਗੱਲ, ਜਿਹੜੇ ਉੱਥੇ ਰਾਗੀ ਸਿੰਘਾਂ ਨੇ ਕੀਰਤਨ ਕੀਤਾ ਆ, ਮੈਂ ਸਮਝਦਾ ਕਿ ਰੋਟੀਆਂ ਕਾਰਨ ਪੂਰੇ ਤਾਲ, ਆਪਦੀ ਰੋਜੀ ਰੋਟੀ ਕਾਰਨ ਨੂੰ ਮੁੱਖ ਰੱਖਿਆ ਉਹਨਾਂ, ਗੁਰੂ ਗ੍ਰੰਥ ਸਾਹਿਬ ਦੀ ਕੋਈ ਮਰਿਆਦਾ ਨੂੰ ਮੁੱਖ ਨਹੀਂ ਰੱਖਿਆ।
ਹਾਂਜੀ, ਜੀ ਜੀ।
ਕਿਉਂਕਿ ਜਿਹੜੇ ਬੰਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਸਾਡਾ ਸਰਮੌਰ ਆ, ਵਰਲਡ ਦੇ ਵਿੱਚ ਜੇ ਆਪਾਂ ਕਹਿ ਲਈਏ ਕਿ ਸਿੱਖਾਂ ਦਾ ਉਹ ਮੱਕਾ ਆ ਜੇ ਉਸ ਅਕਾਲ ਤਖਤ ਸਾਹਿਬ ਤੋਂ ਛੇਕਿਆ ਹੋਇਆ ਬੰਦਾ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੇ ਜਿਸ ਬੰਦੇ ਨੂੰ ਬਹਿਰੂਪੀਏ ਦਾ ਜਾਂ ਖਿਤਾਬ ਦਿੱਤਾ ਹੋਵੇ, ਪੰਥ ਤੋਂ ਛੇਕਿਆ ਹੋਵੇ ਉਸ ਬੰਦੇ ਨੂੰ ਮਹਾਂਪੁਰਖ ਦਾ ਖਿਤਾਬ ਦੇਣਾ, ਮਹਾਂਪੁਰਖ ਆਖ ਕੇ ਉਸ ਕਮੇਟੀ ਦੇ ਜਿਹੜਾ ਜੋ ਸਟੇਟ ਸੈਕਟਰੀ ਸੀ ਉਹਦੇ ਵੱਲੋਂ, ਤੇ ਜਾਂ ਜਿਹੜਾ ਕੀਰਤਨ ਕਰਦਾ ਸੀ ਰਾਗੀ ਸਿੰਘ, ਉਹਨੂੰ ਉਹਦੇ ਪੈਰਾਂ ਨੂੰ ਹੱਥ ਲਾਉਣਾ, ਮੈਂ ਸਮਝਦਾ ਬੜੀ ਵੱਡੀ ਨਲਾਇਕੀ ਆ।
ਜੀ, ਜੀ,
ਔਰ ਜੇ ਮੈਂ ਗੱਲ ਕਰਾਂ ਕਿ ਜਿਸ ਤਰ੍ਹਾਂ ਤੁਸੀਂ ਸਵਾਲ ਹੁਣੇ ਕੀਤਾ ਸੀ ਕਿ ਜਦੋਂ ਮਹਾਰਾਜ ਦਾ ਸਰੂਪ ਲਿਆਂਦਾ ਆ, ਉਹ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਸੀ ਧੀਰੇਂਦਰ ਸ਼ਾਸਤਰੀ ਨੇ ਆਉਣਾ ਆ।
ਹਾਂਜੀ,
ਮੈਂ ਕਹਿੰਦਾ ਵੀ ਹਾਸੋਹੀਣੀ ਗੱਲ ਆ ਕਿ ਇਸ਼ਤਿਹਾਰ ਜਿਹੜੇ ਉਹਨਾਂ ਲਵਾਏ, ਉਹਨਾਂ ਪਹਿਲੋਂ ਦੇ ਲਵਾਏ ਆ। ਉਹ ਸਭ ਨੂੰ ਪਤਾ ਹੁੰਦਾ ਆ ਕਿ ਕਿਹਨੇ ਆਉਣਾ, ਕਿਹਨੇ ਨਹੀਂ ਆਉਣਾ।
ਕਹਿੰਦੇ ਰਾਤੀ ਪਤਾ ਲੱਗਿਆ।
ਬਿਲਕੁਲ ਗਲਤ ਗੱਲ ਆ, ਰਾਤੀ ਪਤਾ ਨਹੀਂ ਲੱਗਿਆ, ਇਹ ਤਾਂ ਪਹਿਲੋਂ ਦੇ ਜੋ ਹੋਏ ਆ। ਦੂਜੀ ਗੱਲ, ਚਲੋ ਮੈਂ ਕਹਿੰਦਾ ਰਾਤ ਦਾ ਵੀ ਪਤਾ ਹੋਵੇ, ਰਾਤੀ ਪਤਾ ਲੱਗਾ ਹੈ। ਇਹ ਜ਼ਿੰਮੇਵਾਰੀ ਕਮੇਟੀ ਦੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣਦੀ ਜਿੱਥੋਂ ਸਰੂਪ ਲਿਆਂਦੇ ਆ ਕਿ ਉਹ ਬਕਾਇਦਾ ਆਪਣੀ ਪਹਿਲੋਂ ਪੜਤਾਲ ਕਰੇ ਭਈ ਉੱਥੇ ਕੌਣ ਆ ਰਿਹਾ ਆ, ਕਿਹੜਾ ਕਿਹੜਾ ਉੱਥੇ ਆ ਰਿਹਾ ਆ।
ਜੀ,
ਕਿਉਂਕਿ ਇਹ ਅੱਜ ਕੱਲ੍ਹ ਸਟੰਟ ਚੱਲ ਰਿਹਾ ਆ ਵੱਖੋ ਵੱਖ ਜਥੇਬੰਦੀਆਂ ਆਪੋ ਆਪਣੇ ਜਿਹੜੇ ਸਟੰਟ ਚਲਾ ਰਹੀਆਂ ਵੋਟਾਂ ਦੇ ਖਾਤਰ, ਕੋਈ ਕਿਸੇ ਨੂੰ ਲਿਆਉਂਦਾ, ਕੋਈ ਕਿਸੇ ਨੂੰ ਮੁੱਖ ਮਹਿਮਾਨ ਬਣਾ ਕੇ ਲਿਆਉਂਦਾ।
ਜੀ,
ਪਰ ਸਾਨੂੰ ਇਹ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਮਾਨ ਮਰਿਆਦਾ ਦਾ ਮੁੱਖ ਵੱਡਾ ਇਹ ਜਿਹੜਾ ਸਾਡਾ ਇਹ ਪੁੱਛਣਾ ਫਰਜ਼ ਬਣਦਾ, ਉਹਨੂੰ ਮੁੱਖ ਰੱਖਦੇ ਹਾਂ ਕਿ ਉੱਥੇ ਕੌਣ ਕੌਣ ਆ ਰਿਹਾ ਹੈ। ਜੇ ਸਾਡੀ ਕੌਮ ਦੇ ਦੁਸ਼ਮਣ ਜਾਂ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੇ ਬਰਖਲਾਫ ਬੋਲਿਆ ਹੋਵੇ ਕਿ ਇਹਨੂੰ ਵਿਸ਼ਨੂੰ ਦਾ ਮੰਦਿਰ ਬਣਾਵਾਂਗੇ, ਸਮਾਂ ਆਉਣ ਦਿਓ, ਸਮਾਂ ਨਹੀਂ ਕਿ ਜਦੋਂ ਸਮਾਂ ਆਇਆ, ਜਿਸ ਤਰ੍ਹਾਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਸ਼ੋਭਿਤ ਕੀਤਾ, ਸਥਾਪਿਤ
ਜੀ ਪੂਰੇ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੇ।
ਬਿਲਕੁਲ ਉਸੇ ਤਰ੍ਹਾਂ ਅਸੀਂ ਹਰਿਮੰਦਰ ਸਾਹਿਬ ਨੂੰ ਵਿਸ਼ਨੂੰ ਦਾ ਮੰਦਿਰ ਜਿਹੜਾ ਹੈ ਉਹ ਬਣਾਵਾਂਗੇ। ਇਹ ਉਸ ਬੰਦੇ ਨੂੰ, ਭਾਵੇਂ ਕਿ ਉਸ ਦਿਨ ਉਸ ਬੰਦੇ ਨੇ, ਧੀਰੇਂਦਰ ਸ਼ਾਸਤਰੀ ਨੇ ਉਸ ਦਿਨ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਉਪਦੇਸ਼ ਸੀ ਨਾ, ਉਹ ਦਿੱਤਾ ਆਪਦੇ ਵੱਲੋਂ। ਮੈਂ ਇਹ ਨਹੀਂ ਗੱਲ ਕਰਦਾ ਵੀ ਉਹਨੇ 100 ਦੇ ਵਿੱਚੋਂ 99 ਗੱਲਾਂ ਗਲਤ ਕੀਤੀਆਂ ਤੇ ਇੱਕ ਗੱਲ ਕਰਕੇ ਉਹ ਚੰਗਾ ਬਣ ਗਿਆ ਆ। ਉਹਨੇ ਜਿਹੋ ਜਿਹਾ ਮਾਹੌਲ ਵੇਖਿਆ, ਸੰਗਤ ਵੇਖੀ, ਉਹ ਆਪਦੇ ਮਾਹੌਲ ਨਾਲ ਗੱਲ ਕਰ ਗਿਆ ਤੇ ਮੁੜ ਕੇ ਸ਼ਾਮਾਂ ਨੂੰ ਜਾ ਕੇ ਫੇਰ ਉੱਥੇ ਕਿਤੇ ਹੋਰ ਕਿਤੇ ਉਹ ਹਿੰਦੂ ਰਾਸ਼ਟਰ ਦੀ ਗੱਲ ਕੀਤੀ, ਪਹਿਲਾਂ ਵੀ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਆ।
ਜੀ।
ਇਹੋ ਜਿਹੇ ਬੰਦਿਆਂ ਨੂੰ ਮੈਂ ਸਮਝਦਾ ਕਮੇਟੀ ਵੱਲੋਂ ਸੱਦਣਾ, ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬ ਨੂੰ ਕਿਹੜੀ ਇਹ ਪੱਟੀ ਦੇ ਵਿੱਚ ਝੋਕਣਾ ਚਾਹੁੰਦੇ ਨੇ।
ਇਸ ਕਰਕੇ ਅਸੀਂ ਅੱਜ SSP ਸਾਹਿਬ ਨੂੰ ਮਿਲੇ ਆ। SSP ਸਾਹਿਬ ਨੂੰ ਮਿਲ ਕੇ ਅਸੀਂ ਮੰਗ ਪੱਤਰ, ਐਪਲੀਕੇਸ਼ਨ ਦਿੱਤੀਆਂ ਆ ਕਿ ਜਿੱਥੇ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਭਾਈ ਸਾਹਿਬ, ਸਵਾਲ ਹੈਗਾ ਕਿ ਜਿਹੜਾ ਹਰਜੀਤ ਰਸੂਲਪੁਰੀਆ ਹੈਗਾ, ਵੱਡੇ ਵੱਡੇ ਭੜਕਾਊ ਬਿਆਨ ਦਿੰਦਾ ਸਿੱਖ ਕੌਮ ਦੇ ਬਰਖਲਾਫ। ਸੋ ਕਹਿੰਦਾ ਵੀ ਜਿਹੜੀ ਤੁਹਾਡੀ ਕੁੜੀ ਨਿਕਲ ਗਈ ਹੈ ਪਾਕਿਸਤਾਨ ਦੇ ਵਿੱਚ, ਤੇ ਜਥੇਦਾਰ ਨੂੰ ਇਹ ਗੱਲ ਕਹੀ ਵੀ ਹੁਣ ਤੂੰ ਮਰ ਗਿਆ, ਹੁਣ ਤੂੰ ਬਿਆਨ ਕਿਉਂ ਨਹੀਂ ਦਿੰਦਾ?
ਦੇਖੋ, ਮੇਰੀ ਗੱਲ ਸੁਣੋ।
ਜੀ।
ਜਿਹੜਾ ਗੰਡਿਆਂ ਦੇ ਵਿੱਚੋਂ ਗੰਡੇਲਾ ਨਿਕਲਣਾ ਕੋਈ ਵੱਡੀ ਗੱਲ ਨਹੀਂ ਗੀ।
ਜੀ।
ਜੇ ਉਹ ਕੁੜੀ ਨਿਕਲੀ ਸੀ, ਕੀ ਜਥੇਦਾਰ ਦੀ ਮਿਲੀ ਭੁਗਤ ਨਾਲ ਨਿਕਲੀ ਕਿਤੇ?
ਹਾਂਜੀ,
ਜਥੇਦਾਰ ਦਾ ਕੀ ਦੋਸ਼ ਉਹਦੇ ਵਿੱਚ?
ਜੀ।
ਕਿਉਂਕਿ ਜੇ ਉਹ ਸੰਗਤ ਦੇ ਵਿੱਚ ਚਲੇ ਗਈ ਹੈ ਤੇ ਉਹਨੇ ਜੋ ਵੀ ਕੀਤਾ ਉਹ ਮੰਦਭਾਗੀ ਗੱਲ ਆ।
ਜੀ।
ਪਰ ਇਹਦੇ ਵਿੱਚ ਆ ਵੀ ਜਥੇਦਾਰ ਕੌਮ ਦਾ ਜਥੇਦਾਰ ਆ, ਕੌਮ ਨੂੰ ਉਪਦੇਸ਼ ਦੇ ਕੇ ਆਪਣਾ ਜੋ ਹੁਕਮ ਬਣਦਾ ਆ ਅੱਗੇ ਵਾਸਤੇ ਉਹ ਕਰੜੀ ਕਾਰਵਾਈ ਕਰ ਰਿਹਾ ਹੈ ਵੀ ਅਗਾਂਹ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ।
ਜੀ।
ਪਰ ਜੇ ਇਹ ਇੱਕ ਸਰਮੌਰ ਸਾਡਾ ਅਕਾਲ ਤਖਤ ਸਾਹਿਬ ਉਹਦੇ ਜਥੇਦਾਰ ਨੂੰ ਇਹ ਮੰਦਭਾਗੀ ਭਾਸ਼ਾ ਬੋਲਦਾ ਆ, ਤੇ ਮੈਂ ਕਹਿੰਦਾ ਵੀ ਇਹਨੂੰ ਹੋਰ ਵੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਰਸੂਲਪੁਰ ਰਣਜੀਤ ਸਿੰਘ ਨੂੰ।
ਜੀ, ਜੀ। ਭਾਈ ਸਾਹਿਬ, ਦੂਜਾ ਸਵਾਲ ਹੈਗਾ ਵੀ ਜਿਵੇਂ ਧੀਰੇਂਦਰ ਸ਼ਾਸਤਰੀ ਹੈਗਾ, ਉਹ ਕਹਿੰਦਾ ਵੀ ਜਿਨ੍ਹਾਂ ਨੂੰ ਵੱਖਰਾ ਰਾਜ ਚਾਹੀਦਾ ਹੈ ਜਾਂ ਖਾਲਸਾ ਰਾਜ ਚਾਹੀਦਾ ਹੈ, ਕਹਿੰਦਾ ਵੀ ਕੰਡਿਆਲੀ ਤਾਰ ਪਾਰ ਕਰ ਜਾਓ।
ਬੜੀ ਹਾਸੋਹੀਣੀ ਗੱਲ ਹੈ ਤੇ ਸਵਾਲ ਵੀ ਤੁਹਾਡਾ ਵਧੀਆ ਆ। ਮੈਂ ਧੀਰੇਂਦਰ ਸ਼ਾਸਤਰੀ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਆ, ਉਹ ਇਹ ਤੇਰੇ ਪਿਓ ਦੀ ਜਗ੍ਹਾ ਆ? ਪਹਿਲੋਂ ਵਾਜਪਾਈ ਦੇ ਰਾਜ ਦੀ ਗੱਲ ਕਰੀਏ ਨਾ, ਉਦੋਂ ਇੱਕ ਕੋਈ ਡੈਪੂਟੇਸ਼ਨ ਗਿਆ ਸੀਗਾ, ਸਭ ਨੂੰ ਪਤਾ ਆ, ਲੇਹ ਲਦਾਖ ਦੀ ਹੱਦ ਬਾਰੇ।
ਹਾਂਜੀ, ਜੀ,
ਤੇ ਉਹਨਾਂ ਅਗਲਿਆਂ ਜਵਾਬ ਦਿੱਤਾ ਵੀ ਇਹ ਦੇਸ਼ ਪੰਜਾਬ ਦੀ ਜਗ੍ਹਾ ਆ। ਅਸੀਂ ਖਾਲਸਾ ਪੰਥ ਦਾ ਜੋ ਰਾਜ ਸੀਗਾ ਨਾ, ਇਹ ਉਦੋਂ ਸਾਡੇ ਕਬਜ਼ੇ ਖਾਲਸਾ ਪੰਥ ਦਾ ਰਾਜ ਆਵੇ, ਖਾਲਸਾ ਪੰਥ ਨੂੰ ਹੀ ਦੇਵਾਂਗੇ।
ਜੀ, ਜੀ।
ਇਹ ਇੱਕ ਹਿੰਦੁਸਤਾਨ ਦੀ ਜਗ੍ਹਾ ਹੀ ਨਹੀਂ ਇਹ। ਇਹ ਤਾਂ ਸਾਡਾ, ਅਸੀਂ ਦੇਸ਼ ਦੇ ਵਾਸਤੇ 93% ਕੁਰਬਾਨੀਆਂ ਕੀਤੀਆਂ। ਪਹਿਲੋਂ ਹਿੰਦੁਸਤਾਨ ਗੁਲਾਮ ਹੋਇਆ ਹੈ, ਬਾਅਦ ਦੇ ਵਿੱਚ ਦੇਸ਼ ਪੰਜਾਬ ਗੁਲਾਮ ਹੋਇਆ, ਜਿਹਦਾ ਰਾਜਾ ਮਹਾਰਾਜਾ ਰਣਜੀਤ ਸਿੰਘ ਸੀ। ਦੇਸ਼ ਪੰਜਾਬ ਸਾਡਾ ਅਜੇ ਵੀ ਗੁਲਾਮ ਆ। ਅਸੀਂ ਤਾਂ ਆਪਦੇ ਦੇਸ਼ ਪੰਜਾਬ ਨੂੰ ਆਜ਼ਾਦ, ਜਿਹਦਾ ਨਾਂ ਭਾਵੇਂ ਖਾਲਿਸਤਾਨ ਰੱਖ ਲਈਏ, ਠੀਕ ਹੈ ਨਾ, ਇਹ ਸਾਡੀ ਧਰਤੀ, ਸਾਡੀ ਗੁਲਾਮ, ਅਸੀਂ ਆਪ ਦੀ ਧਰਤੀ ਨੂੰ, ਤੂੰ ਇਸ ਧਰਤੀ ਦਾ ਕੀ ਲੱਗਦਾ ਹੈ? ਸਗੋਂ ਇਹ ਸਾਡੀ ਧਰਤੀ ਤੇ ਇਹਨਾਂ ਨੇ ਘੁਸਪੈਠ ਕੀਤੀ, ਹਿੰਦੁਸਤਾਨ ਦੀ ਧਰਤੀ ਨਹੀਂ ਗੀ ਇਹ। ਇਹ ਦੇਸ਼ ਪੰਜਾਬ ਦੀ ਧਰਤੀ, ਤੁਸੀਂ ਆਪ ਜਾਣਦੇ ਮਹਾਰਾਜਾ ਰਣਜੀਤ ਸਿੰਘ ਨੇ ਕਿੱਥੋਂ ਕਿੱਥੋਂ ਰਾਜ ਕੀਤਾ, ਲੇਹ ਲਦਾਖ ਦੀਆਂ ਹੱਦਾਂ ਤੱਕ, ਅਫਗਾਨਿਸਤਾਨ ਤੱਕ ਸਾਡਾ ਰਾਜ ਰਿਹਾ, ਦਿੱਲੀ ਲਾਹੌਰ ਤੇ ਰਾਜ ਸਾਡਾ ਰਿਹਾ ਆ। ਇਹਦਾ ਤੇ ਖਾਲਿਸਤਾਨ ਦੀ ਧਰਤੀ ਕਹਿ ਲਓ, ਦੇਸ਼ ਪੰਜਾਬ ਦੀ ਧਰਤੀ ਹੈ, ਦੇਸ਼ ਪੰਜਾਬ ਨੂੰ ਅਸੀਂ ਆਜ਼ਾਦ ਕਰਾ ਕੇ ਰਵਾਂਗੇ।
ਭਾਈ ਸਾਹਿਬ, ਸਵਾਲ ਮੈਂ ਕਰਦਾ ਕਿ ਜਿਹੜੇ ਲੋਕ ਉੱਥੇ ਜਿਨ੍ਹਾਂ ਦਾ ਬੰਦੋਬਸਤ ਸੀ ਗੁਰੂ ਸਾਹਿਬ ਦੇ ਵਿੱਚ ਜਦੋਂ ਸਮਾਗਮ ਹੋਇਆ, ਵਿਆਹ ਸਮਾਗਮ, ਉਹ ਲੋਕ ਨੇ ਜਦੋਂ ਮਹਾਂਪੁਰਖ ਕਿਹਾ ਉਹਨੂੰ, ਦੂਜੇ ਨੂੰ, ਰਸੂਲਪੁਰੀਆ ਨੂੰ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਇੱਕ ਭੱਦੀ ਸ਼ਬਦਾਵਲੀ ਬੋਲਦੇ ਆ ਸੋਸ਼ਲ ਮੀਡੀਆ ਤੇ, ਪਤਾ ਨਹੀਂ ਸੀਗਾ ਉਹਨਾਂ ਨੂੰ?
ਵੇਖੋ, ਸਭ ਨੂੰ ਪਤਾ ਹੈ।
ਸਭ ਨੂੰ ਪਤਾ ਕੀ ਹੁੰਦਾ ਆ ਪਰ ਮੈਂ ਕਹਿੰਦਾ ਵੀ ਇੱਥੇ ਲੋਕ ਆਪਣੇ ਸਵਾਰਥਾਂ ਵਾਸਤੇ ਉੱਥੇ ਗਏ ਨੇ ਕੋਈ ਜ਼ਮੀਰਾਂ ਵਾਲਾ ਨਹੀਂ ਗਿਆ।
ਜੀ। ਜੀ,
ਕੋਈ ਜੇ ਜੋ ਇੱਕ ਵੀ ਬੰਦਾ ਜਾਗਦੀ ਜ਼ਮੀਰ ਵਾਲਾ ਹੁੰਦਾ ਤੇ ਉੱਥੇ ਹਾ ਦਾ ਨਾਰਾ ਮਾਰਦਾ ਉੱਥੇ ਹਾ ਦਾ ਨਾਰਾ ਮਾਰਦਾ ਵੀ ਭਈ ਇਹ ਕੌਣ ਹੈ ਬੰਦਾ, ਪਹਿਲਾਂ ਸੱਦਿਆ ਕਿਹਨੇ ਇਹਨੂੰ, ਇਹਨੂੰ ਕਿਹਨੇ ਸੱਦਿਆ।
ਜੀ,
ਮੈਨੂੰ ਅੱਜ ਵੀ ਚੇਤਾ ਆ ਅਸੀਂ ਅਕਾਲ ਤਖਤ ਸਾਹਿਬ ਤੇ ਕੋਈ ਮੰਗ ਪੱਤਰ ਲੈ ਕੇ ਗਏ ਸਾਂ, ਸ਼ਾਇਦ ਤੁਸੀਂ ਵੀ ਨਾਲ ਸੀ 2017 ਦੇ ਵਿੱਚ।
ਜੀ, ਜੀ, ਜੀ।
ਉੱਥੇ ਕੋਈ ਬੰਦਾ ਉਹ ਸੀ ਜਿਹਨੇ ਕੁਝ ਮਾੜਾ ਬੋਲਿਆ ਸੀਗਾ ਤੇ ਅਸੀਂ ਉਸ ਟਾਈਮ ਬੋਲਿਆ ਵੀ ਇਸ ਬੰਦੇ ਨੂੰ ਕਿਹਨੇ ਸੱਦਿਆ ਆ। ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਸ ਬੰਦੇ ਦਾ ਵੀ ਉਸ ਬੰਦੇ ਦਾ ਅਸੀਂ ਉਸ ਵੇਲੇ ਵਿਰੋਧ ਕੀਤਾ ਸੀਗਾ ਵੀ ਇਹ ਬੰਦੇ ਨੂੰ ਇੱਥੇ ਕਿਹਨੇ ਸੱਦਿਆ ਆ।
ਜੀ,
ਮੇਰੇ ਕਹਿਣ ਦਾ ਭਾਵ ਵੀ ਜੇ ਜਾਗਦੀ ਜ਼ਮੀਰ ਵਾਲਾ ਇੱਕ ਵੀ ਬੰਦਾ ਹੁੰਦਾ ਉੱਥੇ ਤੇ ਉੱਥੇ ਹਾ ਦਾ ਨਾਰਾ ਮਾਰਦਾ। ਪਰ ਇਹ ਸ਼ਹੀਦੀ ਸ਼ਤਾਬਦੀ ਦੇ ਦਿਨ ਚੱਲ ਰਹੇ ਨੇ ਤੇ ਮੈਂ ਸਮਝਦਾ ਹਾਂ ਕਿ ਸਾਨੂੰ ਸ਼ਹੀਦੀ ਸ਼ਤਾਬਦੀ ਜਿਹੜੀ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਨੇ ਬੜਾ ਵੱਡਾ ਉਪਦੇਸ਼ ਕੀਤਾ ਆਪਦੀ ਸ਼ਹਾਦਤ ਦੇ ਕੇ ਕਿ ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਆ ਨਾ ਆਪਦੀਆਂ ਸ਼ਹਾਦਤਾਂ ਪ੍ਰਾਪਤ ਕਰਨਗੇ। ਕਿਉਂਕਿ ਕਲਗੀਧਰ ਪਾਤਸ਼ਾਹ ਨੇ ਭਾਈ ਜੈਤਾ ਨੂੰ ਪੁੱਛਿਆ ਸੀ ਨਾ ਕਿ ਭਾਈ ਜੈਤਾ ਜੀ, ਰੰਗਰੇਟਾ ਜੀ, ਜਦੋਂ ਗੁਰੂ ਸਾਹਿਬ ਦੀ ਸ਼ਹੀਦੀ ਹੋਈ ਆ ਉੱਥੇ ਸਿੱਖ ਨਹੀਂ ਸੀ ਕੋਈ ਵੀ, ਕਿਸੇ ਨੇ ਹਾ ਦਾ ਨਾਰਾ ਨਹੀਂ ਮਾਰਿਆ, ਕੋਈ ਅੱਗੇ ਨਹੀਂ ਆਇਆ। ਜਿਹੜੀ ਗੱਲ ਤੁਸੀਂ ਕੀਤੀ ਆ, ਉੱਥੇ ਭਾਈ ਰੰਗਰੇਟਾ ਜੀ ਨੇ ਦੱਸਿਆ ਸੀਗਾ ਵੀ ਪਾਤਸ਼ਾਹ ਸਿੱਖ ਤਾਂ ਬੜੇ ਸੀ ਪਰ ਪਹਿਚਾਣੇ ਨਹੀਂ ਜਾਂਦੇ ਸਨ। ਤੇ ਸੱਚੇ ਪਾਤਸ਼ਾਹ ਨੇ ਇੱਕ ਐਲਾਨ ਕੀਤਾ ਸੀ, ਭਾਈ ਰੰਗਰੇਟਾ ਜੀ, ਭਾਈ ਜੈਤਾ ਜੀ, ਇਹੋ ਜਿਹਾ ਖਾਲਸਾ ਪੰਥ ਸਾਜਾਂਗਾ ਜਿਹੜਾ ਲੱਖਾਂ ਚੋਂ ਇੱਕ ਪਛਾਣਿਆ।
ਜੀ,
ਹੁਣ ਤਾਂ ਸਾਹਮਣੇ ਮੈਂ ਸਮਝਦਾ ਵੀ ਬਹਿਰੂਪੀਏ ਨੇ ਹਰਜੀਤ ਨੂੰ ਕੀ ਕਹੋਗੇ, ਉਹ ਖਾਲਸਾ ਪੰਥ ਨਹੀਂ ਜਾਪਦਾ ਉਹਦਾ ਪਹਿਰਾਵਾ ਸਾਡੇ ਵਾਲਾ ਨਹੀਂਗਾ, ਪਹਿਚਾਨਣਾ ਮੁਸ਼ਕਲ ਹੋ ਗਿਆ ਕਿਉਂਕਿ ਦੁਸ਼ਮਣ ਵੀ ਸਾਡੇ ਭੇਖ ਦੇ ਵਿੱਚ ਰਹਿ ਕੇ ਸਾਡੇ ਤੇ ਵਾਰ ਕਰ ਰਿਹਾ।
ਜੀ,
ਇਸ ਕਰਕੇ ਮਰੀ ਜ਼ਮੀਰ ਭਾਵੇਂ ਕਿਸੇ ਵੀ ਭੇਖ ਦੇ ਵਿੱਚ ਹੋਵੇ, ਜਾਗਦੀ ਜ਼ਮੀਰ ਵਾਲਾ ਆਪਾਂ ਵੇਹਣੇ ਆ, ਜ਼ਮੀਰ ਜਾਗਦੀ ਚਾਹੀਦੀ ਸਿੱਖ ਦੀ। ਜੇ ਸਾਡੇ ਨੌਜਵਾਨ ਸਾਡੇ ਸੱਭਿਆਚਾਰ ਦੇ ਮਗਰ ਲੱਗ ਕੇ ਭੁੱਲ ਭਟਕ ਕੇ ਕਈ ਕਲੀਨ ਸ਼ੇਵ ਹੋਏ ਨੇ, ਪਰ ਉਹਨਾਂ ਦੀਆਂ ਜਾਗਦੀਆਂ ਜ਼ਮੀਰਾਂ ਉਹਨਾਂ ਨੇ ਵੱਡੇ ਵੱਡੇ ਮਾਰ ਕੇ ਵੀ ਮਾਰੇ ਆ, ਭੇਖ ਤੋਂ ਪਾਸੇ ਹੋ ਕੇ ਵੀ ਤੇ ਜੇ ਬਹਿਰੂਪੀਆ ਬਣ ਕੇ ਇਹ ਸਾਡੇ ਹੀ ਪੰਥ ਦੇ ਬਰਖਲਾਫ ਬੋਲਦਾ ਤੇ ਕੀ ਕਹਿ ਸਕਦੇ ਆ।
ਜੀ।
ਇਸ ਕਰਕੇ ਪਤਾ ਨਹੀਂ ਗੁਰੂ ਨੇ ਪਤਾ ਨਹੀਂ ਕਿਹੜੇ ਸਿੰਘ ਤੋਂ ਇਹਦੀ ਵੀ ਸੇਵਾ ਲੈ ਲੈਣੀ ਹੈ।
ਜੀ। ਭਾਈ ਸਾਹਿਬ, ਸਵਾਲ ਮੈਂ ਇੱਕ ਹੋਰ ਕਰਦਾ ਵੀ ਜਿਹੜੇ ਜਲਾਲਾਬਾਦ ਦੇ ਆਗੂ ਸੀਗੇ, ਹੈਗੇ ਤਾਂ ਕਾਂਗਰਸ ਦੇ ਸੀਗੇ, ਲੇਕਿਨ ਉਹਨਾਂ ਦੀ ਗੱਲ ਇਹ ਕਹਿੰਦੇ ਵੀ ਸਿੱਖ ਲੀਡਰ ਸਾਰੇ ਸੌਂ ਗਏ ਨੇ, ਕਹਿੰਦਾ ਮੈਨੂੰ ਬੋਲਣਾ ਪਿਆ ਘਟਨਾ ਜਿਹੜੀ ਗੁਰੂ ਸਾਹਿਬ ਦੇ ਵਿੱਚ ਹੋਈ ਹੈ।
ਨਹੀਂ, ਉਸ ਬੰਦੇ ਦੀ ਮੈਂ ਇੰਟਰਵਿਊ ਸੁਣੀ ਆ ਉਸ ਬੰਦੇ ਨੇ ਬੜਾ ਵਧੀਆ ਬੋਲਿਆ
ਜੀ, ਜੀ।
ਉਹਨੇ ਇੱਕ ਇੰਟਰਵਿਊ ਕੀਤੀ ਆ, ਉਹਨੇ ਕੋਈ ਵੀ ਗੱਲ ਗਲਤ ਨਹੀਂ ਕੀਤੀ ਪਰ ਇਹ ਆ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਪਤਾ ਲੱਗਾ ਨਾ, ਸੋਸ਼ਲ ਮੀਡੀਆ ਜੋ ਗਿਆ ਪਤਾ ਇੰਟਰਨੈਟ ਤਾਂ ਹੀ ਜੋ ਗੱਲਬਾਤ ਹੋਈ ਇੰਟਰਨੈਟ ਨਾਲ ਹੀ ਲੱਗਦਾ ਪਤਾ।
ਹਾਂਜੀ, ਜੀ। ਹਾਂਜੀ, ਸਹੀ ਗੱਲ ਹੈ।
ਜਦੋਂ ਸਾਡੇ ਕੋਲ ਗੱਲ ਆਈ, ਅਸੀਂ ਕੱਲ੍ਹ ਦੇ ਪਰਸੋਂ ਦੇ ਇਕੱਠੇ ਹੋ ਕੇ ਏਕਤਾ ਜੋ ਸਾਡੇ ਸਾਰੇ ਏਕ ਨੂਰ ਖਾਲਸਾ ਫੌਜ ਆ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਹੈ ਜਿੰਨੀਆਂ ਵੀ ਜਥੇਬੰਦੀਆਂ ਸਿੰਘ ਇਕੱਲਾ ਕੱਲਾ ਆਗੂ ਅੱਜ ਆਏ ਆ, ਕਿਉਂਕਿ ਐਪਲੀਕੇਸ਼ਨ ਦੇਣੀ ਸੀ।
ਜੀ ਭਾਈ,
ਇਸ ਕਰਕੇ ਸਾਰਿਆਂ ਨੇ ਹੀ ਆਪਣਾ ਵਿਚਾਰ ਵਟਾਂਦਰਾ ਕਰਕੇ ਆਪਦੀਆਂ ਜਾਗਦੀਆਂ ਜ਼ਮੀਰਾਂ ਸਬੂਤ ਦਿੱਤਾ ਤੇ ਐਪਲੀਕੇਸ਼ਨ ਦਿੱਤੀ ਆ
ਜੀ।
ਸੋ ਭਾਈ ਸਾਹਿਬ ਜੀ, ਸਵਾਲ ਕਰਦਾ ਕਿ ਜਿਹੜਾ ਰਮਿੰਦਰ ਸਿੰਘ ਆਮਲਾ ਨੇ ਪ੍ਰੋਗਰਾਮ ਕਰਵਾਇਆ ਹੈ, ਤੁਹਾਨੂੰ ਕਿਵੇਂ ਲੱਗਿਆ? ਸਹੀ ਕੀਤਾ ਜਾਂ ਗਲਤ ਕੀਤਾ?
ਦੇਖੋ ਨਾ, ਮੈਂ ਪਹਿਲਾਂ ਵੀ ਕਹਿ ਚੁੱਕਾ ਵੀ ਜਿਹੜਾ ਧਰਮ ਦਾ ਕੰਮ, ਭਲੇ ਦਾ ਕੰਮ ਕੀਤਾ, ਗਰੀਬ ਲੋਕਾਂ ਦੇ ਵਿਆਹ ਕਰਤੇ, ਉਹ ਵਧੀਆ ਕੀਤਾ ਹੈ। ਫਿਰ ਸਾਡੇ ਧਰਮ ਦੇ ਕਿਹੜੇ ਉਹਨੇ ਗਲਤ ਕਰਿਆ ਵੀ ਇੱਥੇ ਮਤਲਬ ਕਿ ਇੰਨਾ ਉਹਨੇ ਬੰਦੇ ਸਾਡੇ ਵਿਰੋਧੀ, ਦੋਨੇ ਕੱਟੜ ਵਿਰੋਧੀ ਸਿੱਖ ਧਰਮ ਦੇ ਆਪਣਾ ਰਸੂਲਪੁਰ ਵੀ ਤੇ ਸ਼ਾਸਤਰੀ ਵੀ, ਤੇ ਉਹਨਾਂ ਨੂੰ ਸੱਦ ਕੇ ਸਾਡੇ ਜ਼ਖਮਾਂ ਤੇ ਨਮਕ ਪਾਉਣਾ ਸੀਗਾ।
ਹਾਂਜੀ, ਜੀ, ਜੀ।
ਇਹ ਥੋੜਾ ਵੀ ਤਾਂ ਗਰੀਬਾਂ ਦੀ ਸ਼ਾਦੀ ਕਰਕੇ ਤੇ ਤੂੰ ਸਾਨੂੰ ਮਤਲਬ ਕਿ ਇਹ ਕਿਵੇਂ ਵੀ ਮਤਲਬ ਕਿ ਸਾਡੇ ਵਿਰੋਧੀ ਅਕਾਲ ਤਖ਼ਤ ਛੇਕੇ ਬੰਦੇ ਸੱਦ ਕੇ ਤੇ ਗੱਲ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ।
ਜੀ,
ਗੱਲ ਸਾਡੇ ਬਿਲਕੁਲ ਬਰਦਾਸ਼ਤ ਤੋਂ ਬਾਹਰ ਆ। ਅਸੀਂ ਹੁਣ ਵਿੱਚ ਆਵਲੇ ਦਾ ਨਾਮ ਵੀ ਲਿਖਿਆ ਹੈ, ਪੂਰੀ ਕਮੇਟੀ ਦਾ ਨਾਮ ਲਿਖਿਆ, ਪਰਚਾ ਦਰਜ ਕਰੇ, ਨਹੀਂ ਤਾਂ ਥੋੜੇ ਦਿਨਾਂ 'ਚ ਅਸੀਂ ਵੱਡਾ ਇਕੱਠ ਕਰਕੇ, ਅੱਜ ਤਾਂ ਅਸੀਂ ਦੋ ਚਾਰ ਚਾਰ ਬੰਦੇ ਆ ਸਿੰਘ ਜਲਾਲਾਬਾਦ ਤੋਂ, ਹੁਣ ਸਿੰਘ ਆ ਰਹੇ, ਪਿੱਛੇ ਹੋਰ ਵੀ ਸਿੰਘ ਆ ਰਹੇ, ਗੱਡੀਆਂ ਲੈ ਕੇ ਆ ਰਹੇ ਨੇ ਜੀ। ਆ ਹੋਰ ਇੱਕ ਗੱਡੀ ਆ ਗਈ ਸਿੰਘਾਂ ਦੀ, ਤੇ ਅਸੀਂ ਥੋੜੇ ਦਿਨਾਂ 'ਚ ਵੱਡਾ ਇਕੱਠ ਕਰਾਂਗੇ, ਫਿਰ ਇਹਦੇ ਜੋ ਵੀ ਫਿਰ ਅਗਲਾ ਕਾਰਵਾਈ ਵੀ ਕਰਾਂਗੇ।
ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ
ਜੋ ਕਿ ਫਿਰੋਜ਼ਪੁਰ ਦੀਆਂ ਸਿੱਖ ਜਥੇਬੰਦੀਆਂ, ਜਿਹਦੇ 'ਚ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਇੰਟਰਨੈਸ਼ਨਲ ਪੰਥਕ ਦਲ, ਏਕ ਨੂਰ ਖਾਲਸਾ ਫੌਜ ਤੇ ਹੋਰ ਆਪਣਾ ਸਰਬੱਤ ਦਾ ਭਲਾ ਜਥੇਬੰਦੀ ਤੇ ਇੱਕ ਸਰਕਾਰੇ ਖਾਲਸਾ ਜਲਾਲਾਬਾਦ ਤੋਂ ਪਹੁੰਚੇ ਸਿੰਘ ਸਾਰੇ ਵੀ ਜਿਹੜਾ ਰਸੂਲਪੁਰ ਨਿਹੰਗ ਆਪਣਾ ਅਕਾਲ ਤਖਤ ਤੋਂ ਛੇਕਿਆ ਹੋਇਆ, ਤੇ ਉਹਨੇ ਪਿਛਲੇ ਦਿਨੀ ਜਥੇਦਾਰ ਸ੍ਰੀ ਅਕਾਲ ਤਖਤ ਦੇ ਖਿਲਾਫ ਇੰਨੀ ਭੱਦੀ ਸ਼ਬਦਾਵਲੀ ਵਰਤੀ ਆ ਵੀ ਮੈਂ ਦੱਸ ਨਹੀਂ ਸਕਦਾ।
ਹਾਂਜੀ, ਜੀ, ਜੀ, ਹਾਂਜੀ,
ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਖਿਲਾਫ ਤੇ ਸਾਡੇ ਸਿੱਖ ਧਰਮ ਦੇ ਖਿਲਾਫ ਉਹ ਇੰਨੀ ਜ਼ਹਿਰ ਉਗਲਦਾ ਹੈ।
ਜੀ।
ਅੱਜ ਇੱਕ ਲਿਖਤੀ ਦਰਖਾਸਤ SSP Firozpur ਨੂੰ ਦਿੱਤੀ ਆ ਵੀ ਰਸੂਲਪੁਰ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ, ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ, ਜਿਹੜਾ ਸਾਡੇ ਕੌਮ ਦੇ ਖਿਲਾਫ 24 ਘੰਟੇ ਉਹ ਜ਼ਹਿਰ ਉਗਲਦਾ ਹੈ।
ਜੀ ਜੀ।
ਕਿੱਥੇ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਫਤਿਹ ਬਖਸ਼ੀ ਹੈ, ਕਿਤੋਂ ਖਾਲਸਾ ਸਿੰਘ ਮਿਲਦੇ ਆ, ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਉਹ ਕਿਦੋਂ ਵੀ ਬੋਲਦਾ ਪਹਿਲੋਂ ਸ਼੍ਰੀ ਰਾਮ ਬੋਲਦਾ ਹੈ ਤੇ ਹੋਰ ਵੀ ਗੱਲਾਂ ਨਾਲ ਬੋਲਦਾ ਵੀ ਕਿਹੜੀਆਂ ਸਿੱਖ ਧਰਮ ਦੇ ਸਿੱਖ ਰਹਿਤ ਮਰਯਾਦਾ ਦੇ ਵਿੱਚ ਨਹੀਂ ਗਈਆਂ। ਅਸੀਂ ਬੇਨਤੀ ਕਰਾਂਗੇ ਇਹਦਾ ਚੋਲਾ ਲਵਾਇਆ ਜਾਵੇ, ਬਾਣਾ ਲਵਾਇਆ ਜਾਵੇ। ਇਹ ਬਿਲਕੁਲ ਅਕਾਲ ਤਖਤ ਸਾਹਿਬ ਨੇ ਬਰੂਪੀਆ ਲਿਖਿਆ ਹੈ, ਇਹ ਬਰੂਪੀਆ ਹੈ ਤੇ ਬਰੂਪੀਏ ਨੂੰ ਕੋਈ ਅਧਿਕਾਰ ਨਹੀਂ ਸਿੱਖਾਂ ਦਾ ਬਾਣਾ ਪਾਉਣਾ, ਸਿੱਖਾਂ ਦਾ ਚੋਲਾ ਪਾਉਣਾ, ਸਾਡੇ ਇਹਦੇ ਕੋਈ ਅਧਿਕਾਰ ਨਹੀਂ। ਇੰਨੀ ਕੁ ਮੇਰੀ ਬੇਨਤੀ ਆ ਵੀ ਅਸੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਹੋਰ ਜਿੰਨੀਆਂ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਜਾਂ ਪੰਥ ਦਾ ਦਰਦ ਰੱਖਣ ਵਾਲੇ ਸਾਰੇ ਵਿਸ਼ਵ 'ਚ ਅਸੀਂ ਬੇਨਤੀ ਕਰਦੇ ਹਾਂ, ਇਹਦੇ ਖਿਲਾਫ ਜਲਦੀ ਹੀ ਅਸੀਂ ਜੇ ਪਰਚਾ ਦਰਜ ਨਾ ਕੀਤਾ ਤਾਂ ਵੱਡਾ ਮੋਰਚਾ ਲਾਵਾਂਗੇ, ਤੁਹਾਨੂੰ ਲਾਉਣਾ ਪਿਆ। ਸਾਰੀ ਕੌਮ ਨੂੰ ਬੇਨਤੀ ਸਾਡਾ ਸਾਥ ਦੇਣ।
ਠੀਕ ਹੈ ਪ੍ਰਧਾਨ ਸਾਹਿਬ ਜੀ, ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂਦੀ ਤੇ ਕਹਿੰਦੇ ਵੀ ਅਸੀਂ ਧਰਨਾ ਪ੍ਰਦਰਸ਼ਨ ਵੱਡਾ ਹੀ ਕਰਾਂਗੇ ਪੂਰੇ ਪੰਜਾਬ ਲੈਵਲ ਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।